ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਆਮ ਆਦਮੀ ਪਾਰਟੀ ਪੰਜਾਬ ਦੇ ਆਗੂ ਹਰਪਾਲ ਸਿੰਘ ਚੀਮਾ ਨੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਅਤੇ ਬਾਦਲ ਪਰਿਵਾਰ ਤੇ ਤਿੱਖਾ ਸ਼ਬਦੀ ਹਮਲਾ ਕਰਦਿਆਂ ਉਹਨਾਂ ਨੂੰ ਸੂਬੇ ਦੇ ਸਰੋਤਾਂ ਨੂੰ ਲੁੱਟਣ ਦੀ ਦੋ ਦਹਾਕਿਆਂ ਤੋਂ ਚੱਲ ਰਹੀ ਸਾਜ਼ਿਸ਼ ਲਈ ਜ਼ਿੰਮੇਵਾਰ ਠਹਿਰਾਇਆ ਹੈ। ਪਾਰਟੀ ਦੇ ਮੁੱਖ ਦਫ਼ਤਰ ਵਿੱਚ press conference ਨੂੰ ਸੰਬੋਧਨ ਕਰਦਿਆਂ ਪੰਜਾਬ ਦੇ ਵਿੱਤ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਐਡਵੋਕੇਟ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਵੱਲੋਂ ਨਕਾਰੇ ਗਏ ਆਗੂ, ਜਿਨ੍ਹਾਂ ਦੇ ਵਿੱਚ ਦੋ ਵਾਰ ਦੇ ਸਾਬਕਾ ਕਾਂਗਰਸੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਅਤੇ ਉਹਨਾਂ ਦੇ ਸਾਂਢੂ ਸਿਮਰਨਜੀਤ ਸਿੰਘ ਮਾਨ ਅਤੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਸ਼ਾਮਲ ਨੇ, ਇੱਕ ਵਾਰ ਫਿਰ ਤੋਂ ਸੱਤਾ ਦੇ ਵਿੱਚ ਵਾਪਸੀ ਦੇ ਸੁਪਨੇ ਵੇਖ ਰਹੇ ਨੇ। ਚੀਮਾ ਨੇ ਜ਼ੋਰ ਦੇ ਕੇ ਕਿਹਾ ਕਿ ਪੰਜਾਬ ਹੁਣ ਇਹਨਾਂ ਦੋ ਪਰਿਵਾਰਾਂ ਦੀ ਲੁੱਟ ਦੀ ਰਾਜਨੀਤੀ ਨੂੰ ਹੋਰ ਬਰਦਾਸ਼ਤ ਨਹੀਂ ਕਰੇਗਾ। ਇਸ ਗੱਲ ਦਾ ਵੇਰਵਾ ਦਿੰਦਿਆਂ ਕਿ ਕਿਵੇਂ ਦੋਨਾਂ ਪਰਿਵਾਰਾਂ ਨੇ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਬਾਈ ਦਰਮਿਆਨ ਵਾਰੀ-ਵਾਰੀ ਸੱਤਾ ਸੰਭਾਲੀ, ਯੋਜਨਾਬੱਧ ਢੰਗ ਨਾਲ ਆਪਣੀਆਂ ਜੇਬਾਂ ਭਰੀਆਂ ਅਤੇ ਇੱਕ ਦੂਜੇ ਨੂੰ ਕਾਨੂੰਨੀ ਕਾਰਵਾਈ ਤੋਂ ਬਚਾਇਆ। ਚੀਮਾ ਨੇ ਖੁਲਾਸਾ ਕੀਤਾ ਕਿ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਦਰਮਿਆਨ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੌਰਾਨ ਬਾਦਲ ਪਰਿਵਾਰ ਵਿਰੁੱਧ ਲਗਭਗ ਚਾਰ ਹਜ਼ਾਰ ਕਰੋੜ ਰੁਪਏ ਦੀ ਬੇਹਿਸਾਬੀ ਜਾਇਦਾਦ ਨਾਲ ਸੰਬੰਧਿਤ ਕੇਸ ਦਰਜ ਕੀਤੇ ਗਏ। ਹਾਲਾਂਕਿ ਕੈਪਟਨ ਅਮਰਿੰਦਰ ਸਿੰਘ ਨੇ ਜਾਣਬੁੱਝ ਕੇ ਇਹਨਾਂ ਕੇਸਾਂ ਦੇ ਵਿੱਚ ਕਾਰਵਾਈ ਵਿੱਚ ਦੇਰੀ ਕੀਤੀ। ਜਦੋਂ ਦੋ ਹਜ਼ਾਰ ਸੱਤ ਵਿੱਚ ਅਕਾਲੀ ਦਲ ਤੇ ਭਾਜਪਾ ਦੀ ਸਰਕਾਰ ਆਈ ਤਾਂ ਸਾਰੇ ਕੇਸ ਤੁਰੰਤ ਖਾਰਜ ਕਰ ਦਿੱਤੇ ਗਏ। ਚੀਮਾ ਨੇ ਜ਼ੋਰਦਾਰ ਸ਼ਬਦਾਂ ਵਿੱਚ ਕਿਹਾ ਕਿ ਇਹ ਕੋਈ ਇਤਫਾਕ ਨਹੀਂ ਸੀ, ਇਹ ਬਾਦਲ ਅਤੇ ਕੈਪਟਨ ਪਰਿਵਾਰਾਂ ਦੇ ਵਿਚਾਲੇ ਇੱਕ ਦੂਜੇ ਨੂੰ ਸੁਰੱਖਿਅਤ ਰੱਖਣ ਅਤੇ ਸੂਬੇ ਦੀ ਲੁੱਟ ਨੂੰ ਆਸਾਨ ਬਣਾਉਣ ਲਈ ਇੱਕ ਡੂੰਘਾ ਲੁਕਵਾਂ ਸਮਝੌਤਾ ਸੀ। ਕੈਪਟਨ ਅਮਰਿੰਦਰ ਸਿੰਘ ਦੀ ਸਿਆਸੀ ਭਰੋਸੇਯੋਗਤਾ ਤੇ ਹਮਲਾ ਕਰਦਿਆਂ ਵਿੱਤ ਮੰਤਰੀ ਚੀਮਾ ਨੇ ਉਹਨਾਂ ਨੂੰ ਦਲ ਬਦਲੀ ਦਾ ਮਾਸਟਰ ਕਰਾਰ ਦਿੱਤਾ।
ਮੈਂ ਦੇਖ ਰਿਹਾ ਸੀ ਕੱਲ ਕੈਪਟਨ ਸਾਹਿਬ ਬਿਆਨ ਦੇ ਰਹੇ ਨੇ ਕਿ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਨੂੰ ਇਕੱਠੇ ਹੋ ਜਾਣਾ ਚਾਹੀਦਾ, ਕਿਉਂਕਿ ਕੈਪਟਨ ਸਾਹਿਬ ਦਾ ਇਤਿਹਾਸ ਆ, ਉਹ ਕਦੇ ਅਕਾਲੀ ਦਲ 'ਚ, ਕਦੇ ਕਾਂਗਰਸ 'ਚ, ਹੁਣ ਤਾਂ ਬੀਜੇਪੀ 'ਚ, ਪਹਿਲਾਂ ਆਪਣਾ ਵੀ ਦਲ ਬਣਾ ਲਿਆ ਸੀ। ਦਲ ਬਦਲਣ ਦੇ ਮਾਹਰ ਨੇ ਕੈਪਟਨ ਅਮਰਿੰਦਰ ਸਿੰਘ, ਦਲ ਬਦਲਣ ਦੇ ਮਾਹਰ ਨੇ। ਉਹਨਾਂ ਨੇ ਆਪਣੀ ਪਾਰਟੀ ਵੀ ਬਣਾਈ, ਉਹ ਅਕਾਲੀ ਦਲ ਦੇ ਮੈਂਬਰ ਵੀ ਰਹੇ, ਮੈਂਬਰ ਪਾਰਲੀਮੈਂਟ ਵੀ ਰਹੇ, ਕਾਂਗਰਸ ਪਾਰਟੀ ਦੇ ਵੀ ਰਹੇ, ਬਤੌਰ ਮੁੱਖ ਮੰਤਰੀ ਵੀ ਰਹੇ। ਉਹਨਾਂ ਨੇ ਫੇਰ ਥੋੜਾ ਸਮਾਂ ਵਿੱਚ ਦੀ, ਉਹਦਾ ਨਾਂ ਹੀ ਭੁੱਲ ਗਏ ਆਪਾਂ ਸਾਰੇ, ਇੱਕ ਪਾਰਟੀ ਬਣਾਈ ਸੀ, ਪਤਾ ਨਹੀਂ ਜੱਗ ਜ਼ਾਹਰ ਪਾਰਟੀ, ਪਤਾ ਨਹੀਂ ਕੀ ਜੱਗ ਪਾਰਟੀ, ਇਦਾਂ ਦੀ ਕੋਈ ਪਾਰਟੀ ਥੋੜੇ ਦਿਨ ਲਈ ਬਣੀ ਸੀ, ਸ਼ਾਇਦ ਤੁਹਾਡੇ ਯਾਦ ਹੋਊਗਾ। ਸੋ ਕਹਿਣ ਦਾ ਭਾਵ ਉਸ ਤੋਂ ਬਾਅਦ ਬੀਜੇਪੀ ਚਲੇ ਗਏ। ਕੈਪਟਨ ਸਾਹਿਬ ਦਲ ਬਦਲ ਦੇ ਮਾਹਰ ਨੇ। ਔਰ ਦੂਸਰੇ ਪਾਸੇ ਕਿਵੇਂ ਦੋ ਪਰਿਵਾਰ ਰਲ ਕੇ ਪੰਜਾਬ ਦੇ ਇਹਨਾਂ ਨੇ ਆਰਥਿਕ ਸੋਮਿਆਂ ਨੂੰ ਲੁੱਟਿਆ, ਕਿਵੇਂ ਪੰਜਾਬ ਨੂੰ ਰਾਜਨੀਤਿਕ ਤੌਰ ਤੇ ਕਬਜ਼ਾ ਕਰਕੇ ਰੱਖਿਆ ਔਰ ਆਰਥਿਕ ਤੌਰ ਤੇ ਲੁੱਟਿਆ ਔਰ ਸਾਡੀ ਧਾਰਮਿਕ ਆਜ਼ਾਦੀ ਦੇ ਉੱਤੇ ਹਮਲਾ ਬੋਲਿਆ। ਤੁਹਾਡੇ ਯਾਦ ਹੋਊਗਾ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ ਪ੍ਰਕਾਸ਼ ਸਿੰਘ ਬਾਦਲ ਜੀ ਉੱਪਰ ਕੇਸ ਦਰਜ, ਕਾਹਦੇ? ਆਮਦਨ ਤੋਂ ਵੱਧ ਸਰੋਤ, ਸਰੋਤਾਂ ਤੋਂ ਵੱਧ ਆਮਦਨ, ਕਿੱਥੋਂ ਪੈਸੇ ਆਏ, ਉਹਦੇ ਕੇਸ ਕਿਹਦੇ ਤੇ ਬਣੇ? ਤੇ ਪ੍ਰਕਾਸ਼ ਸਿੰਘ ਬਾਦਲ ਦੇ ਉੱਤੇ, ਸੁਖਬੀਰ ਸਿੰਘ ਬਾਦਲ ਦੇ ਉੱਤੇ, ਬੀਬਾ ਹਰਸਿਮਰਤ ਕੌਰ ਬਾਦਲ ਦੇ ਉੱਤੇ, ਸਰਦਾਰਨੀ ਸੁਰਿੰਦਰ ਕੌਰ ਬਾਦਲ ਦੇ ਉੱਤੇ, ਪੂਰੇ ਬਾਦਲ ਪਰਿਵਾਰ ਦੇ ਉੱਤੇ। ਜੇ ਮੈਂ ਗਲਤ ਨਾ ਹੋਵਾਂ ਤਾਂ ਲਗਭਗ ਚਾਰ ਹਜ਼ਾਰ ਕਰੋੜ ਰੁਪਏ ਤੋਂ ਉੱਪਰ ਆਮਦਨ ਵੱਧ ਹੋਣ ਦੇ, ਸਰੋਤਾਂ ਤੋਂ ਵੱਧ ਹੋਣ ਦੇ ਜਿਹੜੇ ਕੇਸ ਨੇਗੇ ਉਹ ਬਣਾਏ ਗਏ। ਕੈਪਟਨ ਸਾਹਿਬ ਨੇ ਜਾਂਚ ਨੂੰ, ਕੈਪਟਨ ਸਾਹਿਬ ਨੇ ਆਪਣੀ ਸਰਕਾਰ ਦੌਰਾਨ ਉਸ ਇਨਵੈਸਟੀਗੇਸ਼ਨ ਨੂੰ ਕਿਸ ਤਰ੍ਹਾਂ ਡਿਲੇ ਕੀਤਾ, ਇਹ ਪੰਜਾਬ ਜਾਣਦਾਗਾ। ਇਨਵੈਸਟੀਗੇਸ਼ਨ ਡਿਲੇ ਹੁੰਦੀ ਰਹੀ, ਚਾਰਜ ਸ਼ੀਟ ਟਾਈਮ ਤੇ ਪੇਸ਼ ਨਹੀਂ ਹੋਈ। ਦੋ ਹਜ਼ਾਰ ਸੱਤ ਦੇ ਵਿੱਚ ਪੰਜਾਬ ਸੱਤਾ ਸੀ, ਪੰਜਾਬ ਦੇ ਲੋਕਾਂ ਨੇ ਅਕਾਲੀ ਦਲ ਬੀਜੇਪੀ ਨੂੰ ਸੌਂਪਤੀ। ਪੰਜਾਬ ਦਾ ਪਹਿਲਾ ਕੇਸ ਆ, ਪੰਜਾਬ ਦੀ ਸਿਆਸਤ ਦਾ ਪਹਿਲਾ ਕੇਸ ਆ ਜਿਹਦੇ ਅੰਦਰ ਇਨਵੈਸਟੀਗੇਸ਼ਨ ਆਫੀਸਰ ਵੀ ਹੋਸਟਾਈਲ ਹੋਇਆ, ਜਿਹਦੇ ਅੰਦਰ ਸਾਰੇ ਗਵਾਹ, ਤਮਾਮ ਗਵਾਹ, ਜਿੰਨੇ ਗਵਾਹ ਰੱਖੇ ਤੇ ਸਾਰੀਆਂ ਰਿਕਵਰੀਆਂ, ਆਲ ਦੀ ਰਿਕਵਰੀਜ਼ ਸਾਰੀਆਂ ਕੋਰਟ ਦੇ ਅੰਦਰ ਪੇਸ਼ ਕਰਨ ਤੋਂ ਪਹਿਲਾਂ ਹੀ ਕਿਹਾ ਗਿਆ ਕਿ ਸਾਰੀਆਂ ਝੂਠੀਆਂ ਨੇ। ਸਰਕਾਰ ਨੇ ਕੇਸ ਬਣਾਇਆ, ਜਦੋਂ ਤੱਕ ਅਦਾਲਤ 'ਚ ਪਹੁੰਚਿਆ, ਕਿਉਂਕਿ ਡਿਲੇ ਕੀਤੀ ਗਈ ਜਾਣਬੁੱਝ ਕੇ ਬਾਦਲ ਪਰਿਵਾਰ ਨੂੰ ਬਚਾਉਣ ਦੇ ਲਈ ਕੈਪਟਨ ਸਾਹਿਬ ਨੇ ਡਿਲੇ ਕਰਕੇ ਉਸ ਕੇਸ ਦੇ ਵਿੱਚ ਕੀ ਹੋਇਆ, ਅਲਟੀਮੇਟਲੀ ਦੋ ਹਜ਼ਾਰ ਸੱਤ ਤੋਂ ਬਾਅਦ ਕੋਰਟ ਨੂੰ ਮਜਬੂਰਨ, ਅਦਾਲਤ ਨੂੰ ਮਜਬੂਰਨ, ਮੈਂ ਮਜਬੂਰਨ ਸ਼ਬਦ ਇਸ ਲਈ ਵਰਤ ਰਿਹਾ ਕਿਉਂਕਿ ਜਦੋਂ ਕੋਈ ਸਬੂਤ ਹੀ ਪੇਸ਼ ਨਹੀਂ ਕੀਤਾ ਜਾਊਗਾ ਤਾਂ ਅਦਾਲਤ ਕੋਲੇ ਕੋਈ ਹੋਰ ਰਸਤਾ ਨਹੀਂ ਰਹਿੰਦਾ, ਤਾਂ ਉਹਨਾਂ ਸਾਰੇ ਪਰਿਵਾਰ ਦੀ ਅਕਿਊਟਲ ਹੋਈ, ਉਹ ਸਾਰਾ ਪਰਿਵਾਰ ਜਿਹੜਾ ਬਾਇੱਜ਼ਤ ਬਰੀ ਹੋਇਆ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਜੁੜੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਧੰਨਵਾਦ।